ਮਿਤੀ ਪੱਚੀ ਮਈ ਵੀਹ ਸੌ ਚੌਵੀ ਨੂੰ ਮਾਨਯੋਗ ਭਾਰਤੀ ਚੋਣ ਕਮਿਸ਼ਨ ਜੀ ਦੀਆਂ ਹਦਾਇਤਾਂ ਮੁਤਾਬਕ, ਮਾਨਯੋਗ ssp ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜ਼ਿਲ੍ਹਾ malerkotla ਵਿੱਚ ਇੱਕ ਫਲੈਗ ਮਾਰਚ ਦਾ ਆਯੋਜਨ ਕੀਤਾ ਗਿਆ, ਜਿਸ ਫਲੈਗ ਮਾਰਚ ਵਿੱਚ ਅ, ਮਾਨਯੋਗ ਐਸਪੀ ਹੈੱਡਕੁਆਟਰ, ਤਿੰਨੋਂ ਸਬ ਡਿਵੀਜ਼ਨਾਂ malerkotla, Ahmedgarh, Amargarh ਦੇ ਸਬ ਡਿਵੀਜ਼ਨ ਆਫੀਸਰਸ, ਮੁੱਖ ਅਫਸਰਾਨ ਅਤੇ ਪੈਰਾ ਮਿਲਟਰੀ ਫੋਰਸ ਦੇ ਸਹਿਯੋਗ ਨਾਲ ਇਹ ਫਲੈਗ ਮਾਰਚ ਜ਼ਿਲ੍ਹਾ malerkotla ਦੇ ਸ਼ਹਿਰ malerkotla ਦੇ ਵੱਖ-ਵੱਖ ਮੁਹੱਲਿਆਂ ਵਿੱਚੋਂ ਹੁੰਦਾ ਹੋਇਆ ਅਹਿਮਦਗੜ੍ਹ ਅਤੇ ਅਮਰਗੜ੍ਹ ਵਿੱਚ ਪਿੰਡਾਂ ਵਿੱਚੋਂ ਹੁੰਦਾ ਹੋਇਆ ਅਹਿਮਦ ਅਮਰਗੜ੍ਹ ਵਿੱਚ ਸਮਾਪਤ ਹੋਇਆ। ਤੇ ਇਸ ਫਲੈਗ ਮਾਰਚ ਦਾ ਜਿਹੜਾ ਮਕਸਦ ਹੈ, ਉਹ ਇਹ ਹੈ ਕਿ ਸਾਡੇ malerkotla ਜ਼ਿਲ੍ਹਾ ਦੇ ਸਾਰੇ ਲੋਕ, ਸਾਰੇ ਵੋਟਰ ਨਿਰਪੱਖ ਹੋ ਕੇ ਬਿਨਾਂ ਕਿਸੇ ਡਰ ਭੈ ਤੋਂ ਆਪਣੇ ਵੋਟ ਦਾ ਇਸਤੇਮਾਲ ਕਰਨ। ਧੰਨਵਾਦ।